ਮੂਸੇਵਾਲੇ ਦੇ ਪਿਤਾ balkaur Singh ਨੇ ਪਾਲ ਸਮਾਊ ਦੇ ਘਰ ਵਿੱਚ ਪਾਇਆ ਬੇਹੱਦ ਸੋਹਣਾ ਭੰਗੜਾ, ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੀ ਹੀ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ 29 ਮਈ 2022 ਨੂੰ sidhu moosewala ਦੀ ਮੌਤ ਤੋਂ ਬਾਅਦ ਸਿੱਧੂ ਦੀ ਹਵੇਲੀ ਦੇ ਵਿੱਚ ਸੁੰਨਸਾਨ ਛਾ ਗਈ ਸੀ। ਉੱਥੇ ਦੋਸਤੋ ਪਾਲ ਸਮਾਊ ਵੱਲੋਂ ਵੀ ਬੇਹੱਦ ਅਰਦਾਸਾਂ ਕੀਤੀਆਂ ਗਈਆਂ ਸੀ ਕਿ sidhu moosewala ਦੇ ਪਿਤਾ ਤੇ ਮਾਤਾ ਕੋਲ ਇੱਕ ਬੱਚੇ ਦਾ ਜਨਮ ਹੋਵੇ, ਜੋ ਕਿ ਹਵੇਲੀ ਦੇ ਵਿੱਚ ਮੁੜ ਰੌਣਕਾਂ ਲਾਵੇ। ਉੱਥੇ ਦੋਸਤੋ ਪਾਲ ਸਮਾਊ ਦੀ ਵੀ ਰੱਬ ਨੇ ਨੇੜੇ ਹੋ ਕੇ ਸੁਣੀ। ਉੱਥੇ ਦੋਸਤੋ ਪਾਲ ਸਮਾਊ ਨੇ ਆਪਣੇ ਘਰ ਦੇ ਵਿੱਚ ਇੱਕ ਸਮਾਗਮ ਰੱਖਿਆ ਸੀ, ਜਿੱਥੇ ਕਿ ਦੋਸਤੋ sidhu moosewala ਦੇ ਪਿਤਾ ਦੇ ਨਾਲ ਬੇਹੱਦ ਲੋਹੜੀ ਮਨਾਈ। ਉੱਥੇ ਦੋਸਤੋ ਸਪੋਕਸਮੈਨ ਦੇ ਰਿਪੋਰਟਰ ਵੀ ਜੋ ਕਿ sidhu moosewala ਦੇ ਪਿਤਾ ਦੇ ਨਾਲ ਕੁੜੀ ਨੱਚ ਰਹੀ ਸੀ। ਉੱਥੇ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੀ ਹੀ ਚਰਚਾ ਦਾ ਵਿਸ਼ਾ ਬਣ ਗਈ। ਉੱਥੇ ਦੋਸਤੋ sidhu moosewala ਦੇ ਘਰ ਦੇ ਵਿੱਚ ਲੱਗੀਆਂ ਰੌਣਕਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਵੀ ਘਰ ਘਰ ਦੇ ਵਿੱਚ।